ਹਾਂਜੀ ਪ੍ਰਧਾਨ ਜੀ, ਅੱਜ ਆਪਣੀ ਹੈੱਡ ਆਫਿਸ ਵਿਖੇ ਮੀਟਿੰਗ ਹੋਈ ਹੈ। ਮੀਟਿੰਗ 'ਚ ਕਿਹਨਾਂ ਕਿਹਨਾਂ ਮੰਗਾਂ ਦੇ ਮਸਲਿਆਂ ਤੇ ਚਰਚਾ ਹੋਈ ਹੈ, ਦੱਸਿਓ।
ਅੱਜ ਜਿਹੜੇ ਪਾਵਰਕਾਮ ਦੇ ਸੀ ਐਚ ਬੀ ਕਾਮੇ ਆ ਤੇ ਡਬਲਿਊ ਕਾਮੇ ਆ, ਲੰਮੇ ਸਮੇਂ ਤੋਂ ਆਪਣੀ ਹੱਕੀ ਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰ ਰਹੇ ਆ ਤੇ ਉਸ ਦੇ ਸੰਘਰਸ਼ ਦੇ ਸਿੱਟੇ ਵਜੋਂ ਲਗਾਤਾਰ ਸਰਕਾਰ ਨਾਲ, ਬੋਰਡ ਦੀ ਮੈਨੇਜਮੈਂਟ ਨਾਲ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਉਹ ਜਾਰੀ ਹੈ। ਅੱਜ ਵੀ ਸੀ ਐਮ ਡੀ ਸਾਹਿਬ ਤੇ ਡਾਇਰੈਕਟਰ ਬੋਰਡ ਦੇ ਤੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਨਾਲ ਬੈਠਕ ਹੋਈ ਆ, ਜਿਹਦੇ ਵਿੱਚ ਆਊਟਸੋਰਸਡ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਤੇ ਤੇ ਜਿਹੜੀਆਂ ਆਪਣੇ ਅ, ਹੋਰ ਮੰਗਾਂ ਨੇ, ਉਹਨਾਂ ਨੂੰ ਲੈ ਕੇ ਜਿਹੜੀ ਚਰਚਾ ਅੱਜ ਮੀਟਿੰਗ ਦੇ ਵਿੱਚ ਹੋਈ ਆ। ਤੇ ਜਿਹੜਾ ਸਾਡਾ ਇਹ ਸੀਗਾ ਵੀ ਪੱਚੀ ਵਾਲੀ ਉਹਨਾਂ ਨੇ ਮੀਟਿੰਗ ਕਿਹਾ ਸੀਗਾ, ਡਾਟਾ ਡੂਟਾ ਇਕੱਠਾ ਕਰ ਰਹੇ ਆ, ਇਸ ਕਰਕੇ ਉਹਨਾਂ ਨੇ ਮੀਟਿੰਗ ਉਨੱਤੀ ਤਰੀਕ ਦੀ ਜਿਹੜੀ ਬੀਓਡੀ ਦੀ ਉਹ ਕੀਤੀ ਆ। ਤੇ ਅੱਜ ਸਾਨੂੰ ਇਹ ਕਿਹਾ ਵੀ ਅਸੀਂ ਜਿਹੜੀ ਉਹ ਮੀਟਿੰਗ ਦੇ ਵਿੱਚ ਤੁਹਾਡਾ ਏਜੰਡਾ ਹੈ ਉਹ ਅਸੀਂ ਪਾਸ ਕਰ ਦਵਾਂਗੇ ਤੇ ਪਾਸ ਕਰਕੇ ਅਸੀਂ ਵੀ ਆਪਦਾ ਜਿਹੜਾ ਡਾਕੂਮੈਂਟ ਸੀਗੇ ਉਹ ਸਬਮਿਟ ਜਿਹੜੇ ਬੋਰਡ ਦੀ ਮੈਨੇਜਮੈਂਟ ਨੂੰ ਕੀਤੇ ਹੈਗੇ ਆ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਹੈ ਕਿ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਕਰਦੇ ਹਾਂ, ਇਹ ਗੱਲਬਾਤ ਪਹਿਲਾਂ ਵੀ ਚੱਲਦੀ ਆ ਰਹੀ ਆ, ਪਰ ਅਸੀਂ ਆਪਣੇ ਸੰਘਰਸ਼ ਨੂੰ ਕੰਟੀਨਿਊ ਲਗਾਤਾਰ ਜਾਰੀ ਰੱਖਣ ਦਾ ਫੈਸਲਾ ਕੀਤਾ। ਪੰਜ ਪੰਜ ਅਗਸਤ ਨੂੰ ਬਿਜਲੀ ਮੰਤਰੀ ਦੀ ਰਿਹਾਇਸ਼ ਅੱਗੇ ਪਰਿਵਾਰਾਂ ਤੇ ਬੱਚਿਆਂ ਸਮੇਤ ਲਗਾਤਾਰ ਧਰਨਾ ਦੇਣ ਦਾ ਜਿਹੜਾ ਫੈਸਲਾ ਹੈ ਉਹ ਆਪਣਾ ਕੰਟੀਨਿਊ ਚੱਲੂਗਾ, ਉਹ ਮਤਲਬ ਕੋਈ ਵਾਪਸ ਨਹੀਂ ਹੈਗਾ। ਇਸ ਕਰਕੇ ਉਨੱਤੀ ਤਰੀਕ ਦੇ ਜਿਹੜੇ ਪ੍ਰੋਗਰਾਮ ਸੀਗੇ, ਉਹਨਾਂ ਨੂੰ ਲੈ ਕੇ ਚੀਫ ਇੰਜੀਨੀਅਰਾਂ ਵੱਲੋਂ ਮੀਟਿੰਗਾਂ ਦਾ ਜਿਹੜਾ ਦਵ- ਅਹ ਮੀਟਿੰਗਾਂ ਦੇਣ ਦਾ ਮਤਲਬ ਫੈਸਲਾ ਕੀਤਾ ਵੀ ਮੀਟਿੰਗਾਂ ਦਿੱਤੀਆਂ ਹੈਗੀਆਂ ਵੱਖ-ਵੱਖ ਡੇਟਾਂ ਰਾਹੀਂ। ਤੇ ਇਸ ਕਰਕੇ ਅਸੀਂ ਇਹ ਕੀਤਾ ਵੀ ਮੀਟਿੰਗਾਂ ਅਸੀਂ ਚੀਫ ਇੰਜੀਨੀਅਰਾਂ ਨਾਲ ਕਰਾਂਗੇ, ਪਰ ਅਸੀਂ ਇਹ ਸਪਸ਼ਟ ਕੀਤਾ, ਉਹਨਾਂ ਨੂੰ ਕਿਹਾ ਏ ਵੀ ਅਸੀਂ ਕੰਪਨੀਆਂ ਜਿਹੜੀਆਂ ਤੁਹਾਡੀਆਂ ਨਵੀਆਂ ਕੰਪਨੀਆਂ, ਇਹਨਾਂ ਦੇ ਕੋਲ ਅਸੀਂ ਕੰਮ ਨਹੀਂ ਕਰਾਂਗੇ। ਤੇ ਪੰਜ ਅਗਸਤ ਤੱਕ ਸਰਕਾਰ ਤੇ ਬੋਰਡ ਦੀ ਮੈਨੇਜਮੈਂਟ ਨੇ ਜੇ
ਕਰ ਸਕਦੇ ਨੇ, ਉਸ ਬਾਰੇ ਥੋੜੀ ਮੈਨੂੰ ਜਾਣਕਾਰੀ ਦਿਓ ਜੀ।
ਮੁੱਖ ਮੰਤਰੀ ਭਗਵੰਤ ਮਾਨ ਮੈਡਮ ਜੀ ਆਉਣ ਵਾਲੇ ਸਮੇਂ ਵਿੱਚ ਡੀਏ 'ਚ ਵਾਧਾ ਕਰ ਸਕਦਾ, ਕਿਉਂਕਿ ਜਿਮਨੀ ਚੋਣ ਤਰਨ ਤਾਰਨ ਦੀ ਸਿਰ ਤੇ ਆਈ ਹੋਈ ਆ।
ਹਾਂਜੀ। ਹਾਂਜੀ। ਹਾਂਜੀ।
ਡੀਏ ਦੀਆਂ ਕਿਸ਼ਤਾਂ ਦਾ ਬਕਾਏ ਸੰਬੰਧੀ ਜਾਂ ਡੀਏ 'ਚ ਵਾਧੇ ਸੰਬੰਧੀ ਕਈ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਜਾਂ ਸੈਕਟਰੀ ਚੰਡੀਗੜ੍ਹ ਦੇ ਵਿੱਚ, ਪਰ ਡੀਏ ਦੇ ਵਿੱਚ ਵਾਧਾ ਹੀ ਕੀਤਾ ਗਿਆ।
ਹਾਂਜੀ। ਹਾਂਜੀ। ਹਾਂਜੀ।
ਇੱਕ ਪਾਸੇ ਕੇਂਦਰ ਸਰਕਾਰ ਦਾ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮ ਡੀਏ ਬਿਆਲੀ ਪਰਸੈਂਟ ਆ ਤੇ ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਬਾਰ-ਬਾਰ ਮੁਲਾਜ਼ਮ ਧਰਨੇ ਜਲੰਧਰ ਲਾਏ, ਸੰਗਰੂਰ ਵੀ ਲਾਏ ਤੇ ਲੁਧਿਆਣੇ ਵੀ ਲਾਏ ਤੇ ਹੁਣ ਤਰਨਤਾਰਨ ਵਿੱਚ ਪਹੁੰਚੇ ਹੋਏ ਆ ਵੀ ਡੀਏ 'ਚ ਵਾਧਾ ਕੀਤਾ ਜਾਵੇ।
ਹਾਂਜੀ। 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 ਹਾਂਜੀ।
ਹੋ ਸਕਦਾ ਗਿਆਰਾਂ ਨਵੰਬਰ ਤੋਂ ਪਹਿਲਾਂ ਜੋ ਮਾਨ ਸਰਕਾਰ ਆ ਡੀਏ 'ਚ ਵਾਧਾ ਕਰ ਸਕਦੀ ਹੈ।
ਹਾਂਜੀ।
ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਵਿੱਚ ਡੀਏ ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗੇਗਾ ਜੀ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਬਹੁਤ ਵੱਡੀ ਮੰਗ ਆ।